ਜੀ ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ? ਠੀਕ ਠਾਕ ਜੀ। ਆਇਓ ਤੁਹਾਨੂੰ ਸਪੇਨ ਵਿੱਚ ਸੇਲ ਲੱਗੀ ਵਿਖਾਈਏ ਤੇ ਹੋਰ ਵੀ ਤੁਹਾਨੂੰ ਵਿਊ ਵਿਖਾਉਂਦੇ ਆ ਘੁੰਮ ਕੇ। ਹੋਰ ਕੀ ਹਾਲ ਜੀ? ਠੀਕ ਠਾਕ ਜੀ। ਬਹੁਤ ਵਧੀਆ ਬੂਟ ਬੂਟ ਮਿਲ ਜਾਂਦੇ ਇੱਥੋਂ। ਆਹ ਦੇਖੋ, ਆਹ ਹੁਣ ਚੁੱਕੀ ਜਾਣ ਡੇ ਆ। ਇਹ ਟਾਈਮ ਤੋਂ ਟਾਈਮ ਤੇ ਲੱਗਦੀ ਹੈ। ਆਹ ਲੋਅਰ ਲਾਰ ਹੋ ਗਈ ਸੇਲ।
Benn ay quinze minutes. Pueblo beneen pueblo bi nekk fi.
ਦਸਾਂ ਦਸਾਂ ਦੇ ਬੂਟ, ਦਸਾਂ ਐਰੋਆਂ ਦੇ, ਹੋਰ ਡਰੈਸਾਂ ਡਰੂਸਾਂ ਵਗੈਰਾ। ਬਸ ਜੀ, ਹੁਣ ਖਤਮ ਹੋ ਚੱਲਿਆ ਜੀ ਮੇਲਾ ਜਿਹਾ। ਬਹੁਤ ਵਧੀਆ ਇੱਥੇ ਸ਼ੋਪਿੰਗ ਸ਼ਾਪਿੰਗ ਕਰਨ ਨੂੰ, ਸਸਤਾ ਸਮਾਨ ਮਿਲ ਜਾਂਦਾ, ਬਹੁਤ ਵਧੀਆ ਸਮਾਨ। ਬਸ ਇੱਥੋਂ ਤੱਕ ਆ, ਅੱਠਾਂ ਰੁਪਏ ਦੀ ਕੋਟੀ। ਆ ਲੱਗੀ ਆ ਜੀ ਸੇਲ ਸਪੇਨ ਵਿੱਚ, ਬਹੁਤ ਸਸਤੇ ਸਮਾਨ ਇੱਥੇ ਤੇ ਕੱਪੜੇ ਸਾਰੇ ਹੀ ਜਿੱਦਾਂ ਦੇ ਮਰਜ਼ੀ ਲੈ ਲਓ। ਦੇਖੋ, ਇੱਕ ਇੱਕ ਐਰੋ ਦੇ, ਦੋ ਐਰੋ ਦੀਆਂ ਜਰਾਬਾਂ ਤੇ ਬਹੁਤ ਵਧੀਆ, ਬਹੁਤ ਸਸਤਾ ਸਮਾਨ ਮਿਲ ਜਾਂਦਾ ਇੱਥੋਂ। ਮੈਂ ਕਿਹਾ ਨਾਲ ਤੁਹਾਨੂੰ ਵੀ ਵਿਖਾਈਏ ਤੇ ਅੱਜ ਘੁੰਮਣ ਫਿਰਨ ਆਏ ਇੱਥੇ ਬਾਹਰ। ਵੇਖ ਸਕਦੇ ਹੋ ਤੁਸੀਂ। ਪੰਦਰਾਂ ਐਰੋ ਦੀਆਂ।